ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਤੇ ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਚਾਰ ਐਨੀਮਲ ਬਾਈ ਦੇ ਸੇਲ ਆ, ਇੱਕ ਤੋਕੜ ਗੱਭਣ, ਦੋ ਤੋਕੜ ਗਾਵਾਂ ਤੇ ਇੱਕ ਮੱਝ ਸੂਈ ਸਵਾਈ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਜੀ ਲਾਲੀ ਆ, ਪਿੰਡ ਬੁੱਟਰ ਜੀ, ਜ਼ਿਲ੍ਹਾ ਮੋਗਾ ਜੀ।
ਠੀਕ ਹੈ, ਜ਼ਿਲ੍ਹਾ ਜੀ? ਅੱਜ ਚਾਰ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਤਿੰਨਾਂ ਮਹੀਨੇ ਦੀ ਚੈੱਕ ਪਾਸ ਹੈ ਜੀ, ਦੁੱਧ ਸੱਤ ਕਿਲੋ, ਆਪਾਂ ਛੇ ਕਿਲੋ ਕਹਿ ਕੇ ਦਵਾਂਗੇ।
ਠੀਕ ਆ ਜੀ।
ਹਾਂਜੀ।
ਤੇ ਬੱਚਾ ਹੈ ਨੀ ਗਾ, ਤੋਰ ਕੇ ਦਿਖਾ ਦਿਓ।
ਬੱਚਾ ਹੈ ਨਹੀਂ ਜੀ।
ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਇਹ ਮੂੰਹੋਂ ਚਾਰ ਦੰਦ ਹੈ ਜੀ, ਦੂਜੇ ਸੂਏ ਲਈ ਗੱਭਣ।
ਮੂੰਹ ਤੋਂ ਚਾਰ ਦੰਦ। ਠੀਕ ਹੈ, ਪਹਿਲੇ ਸੂਏ ਸੂਈ ਵੀ ਆ, ਦੂਜੇ ਸੂਏ ਲਈ ਗੱਭਣ ਆ, ਮੂੰਹੋਂ ਚਾਰ ਦੰਦ ਆ। ਫੇਸ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਛੋਟਾ ਜਿਹਾ ਇੱਕ ਸਿੰਗ ਆ, ਫੇਸ ਕੁਆਲਿਟੀ ਬਈ ਸੋਹਣੀ ਆ, ਹੈਵੀ weight ਦੀ ਗਾਂ। ਥਣਾਂ ਦੇ ਸਾਈਜ਼ ਸੋਹਣੇ ਆ, ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਜੀ, ਠੀਕ ਬੰਨ ਦਿਓ ਜੀ।
ਹਾਂ ਹਾਂ ਕਰਾ ਸਕਦਾ ਜੀ।
ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਤਸੱਲੀ ਵਾਸਤੇ ਤਾਂ ਚੈੱਕ ਵੀ ਕਰਾ ਸਕਦਾ।
ਠੰਡੀ ਸੀ।
ਸੀਲ ਸਾਊ ਬਹੁਤ ਜ਼ਿਆਦਾ ਤੁਹਾਨੂੰ ਦਿਖਾਈ ਦਿੱਤੀ ਆ ਬਾਈ ਨੇ, ਪੂਰੀ ਸੀਲ ਸਾਊ ਆ, ਚਾਹੇ ਜਵਾਕ ਚੋਈ ਜਾਣ। ਸੱਤ ਕਿਲੋ ਬਾਈ ਦੁੱਧ ਦੱਸਦਾ, ਪਰ ਆਪਾਂ ਕਹਿੰਦਾ ਬਾਈ ਕਹਿੰਦਾ ਛੇ ਕਿਲੋ ਦੀ ਗਾਰੰਟੀ ਲੈਂਦੇ, ਛੇ ਕਿਲੋ, ਛੇ ਸਾਢੇ ਛੇ ਕਿਲੋ ਬਾਈ ਕਹਿੰਦਾ ਘਰੇ ਚਵਾ ਕੇ ਦੇਣਾਗਾ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਸੀਲ ਸਾਊ ਬਹੁਤ ਜ਼ਿਆਦਾ ਜੀ। ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ ਬਾਈ ਹਜ਼ਾਰ ਆ ਜੀ, ਵੀਹ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ, ਮਾਨਤਾਨ ਹੋ ਜੂ।
ਹਾਂਜੀ, ਮਾਨ ਤਾਨ ਕਰ ਦੇ।
ਠੀਕ ਹੈ ਜੀ, ਬਾਈ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂ ਤੋਕੜ ਗਾਂ ਆਈ ਹੈ, ਦੂਜੇ ਸੂਏ ਜੀ।
ਠੀਕ ਆ ਜੀ, ਕਿੰਨਾ ਦੁੱਧ ਤਿਆਰ ਆ ਜੀ?
ਇਹ ਥੱਲੇ ਦੁੱਧ ਨੌ ਕਿਲੋ, ਆਪਾਂ ਅੱਠ ਕਿਲੋ ਕਹਿ ਕੇ ਦੇਵਾਂਗੇ, ਭਾਵੇਂ ਦੋ ਡੰਗ ਚੋਲੇ, ਕੋਈ ਚੱਕਰ ਨਹੀਂ।
ਠੀਕ ਆ ਜੀ, ਨੌ, ਠੀਕ ਆ, ਆ ਨੌ ਕਿਲੋ ਦੁੱਧ ਆ, ਪਰ ਅੱਠ ਕਿਲੋ ਦੀ ਗਾਰੰਟੀ ਆ।
ਅੱਠ ਕਿਲੋ। ਹਾਂਜੀ ਹਾਂਜੀ, ਦੂਜੇ ਸੂਏ।
ਦੂਜੇ ਸੂਏ ਸੂਈ ਹੋਈ ਆ ਜੀ, ਏ ਆਈ ਤਾਂ ਨਹੀਂ ਹੋਈ ਜੀ?
ਨਹੀਂ ਨਹੀਂ, ਕੋਈ ਨਹੀਂ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਕ੍ਰੋਸ ਬਰੀਡ ਦੀ ਗਾਂ, ਗਰਮੀ ਰਹਿਤ ਗਾਂ ਕਹਿ ਸਕਦੇ ਕਿਉਂਕਿ ਸੀਜ਼ਨ ਗਰਮੀ ਦਾ ਚੱਲ ਰਿਹਾ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਤੇ ਗਰਮੀ ਰਹਿਤ ਗਾਂ, ਗਰਮੀ ਭੋਰਾ ਨਹੀਂ ਮਨਾਉਣੀ। ਬਾਕੀ ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਆ। ਸੀਲ ਸਾਊ ਪੂਰੀ ਆ ਜੀ, ਪੂਰੀ ਸੀਲ ਸਾਊ ਆ ਜੀ।
ਹਾਂਜੀ ਹਾਂਜੀ, ਮਾਰਦੀ।
ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ, ਤਸੱਲੀ ਤੁਸੀਂ ਆਪ ਕਰਨੀ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ ਜੀ ਚਾਰੇ ਥਣ, ਨਿਖੜਵੇਂ ਇੱਕੋ ਸਾਈਜ਼ ਦੇ। ਅੱਠ ਕਿਲੋ ਦੁੱਧ ਬਾਈ ਦੱਸਦਾ ਕਿ ਅੱਠ ਕਿਲੋ ਆਪਾਂ ਘਰੇ ਚਵਾ ਕੇ ਦੇਣਾ ਦੁੱਧ, ਅੱਠ ਕਿਲੋ ਤੋਂ ਬਾਹਰ ਹੀ ਆ, ਨੌ ਕਿਲੋ ਆ, ਪਰ ਆਪਾਂ ਅੱਠ ਕਿਲੋ ਦੀ ਗਾਰੰਟੀ ਲੈਂਦੇ ਆ।
ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ ਅਠਾਰਾਂ ਹਜ਼ਾਰ, ਪੰਦਰਾਂ ਹੀ ਦੇ ਦਾਂਗੇ।
ਠੀਕ ਆ ਜੀ, ਮੁੱਲ ਜਾਇਜ਼ ਹੀ ਆ ਬਾਈ ਦੇ, ਪਹਿਲੇ ਪਸ਼ੂ ਦਾ ਵੀ ਜਾਇਜ਼ ਹੀ ਕੀਤਾ, ਦੂਜੇ ਦਾ ਵੀ ਜਾਇਜ਼ ਹੀ ਆ। ਅਠਾਰਾਂ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਪੰਦਰਾਂ ਹਜ਼ਾਰ ਰੁਪਏ ਦੀ ਗਾਂ ਦੇ ਦਾਂਗੇ। ਕਨੈਕਟ ਬਾਈ ਨਾਲ ਕਰ ਸਕਦੇ ਹੋ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ ਜੀ। ਤਿੰਨ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਜੇ ਸੂਏ ਆ ਜੀ। ਇਹਦੀ ਬੱਚੀ ਦੀ ਵੀਡੀਓ ਹੈਗੀ ਆ, ਬੱਚੀ ਆਪਾਂ ਵੇਚਤੀ ਸੀਗੀ।
ਠੀਕ, ਅੱਛਾ ਜੀ,
ਹਾਂਜੀ, ਦੁੱਧ ਦੇ ਥੱਲੇ ਬਾਰਾਂ ਕਿਲੋ, ਆਪਾਂ ਗਿਆਰਾਂ ਕਿਲੋ ਕਹਿ ਕੇ ਦਵਾਂਗੇ।
ਠੀਕ ਆ ਜੀ।
ਹਾਂਜੀ
ਇਹ ਵੀ ਦੂਜੇ ਸੂਏ ਸੂਈ ਹੋਈ ਆ, ਵੱਛੀ ਬਾਈਆਂ ਨੇ ਵੇਚਤੀ, ਆਪਣੇ ਕੋਲ ਵੀਡੀਓ ਹੈਗੀ ਆ ਜੀ।
ਹਾਂਜੀ ਹਾਂ, ਵੀਡੀਓ ਹੈਗੀ ਹੈ।
ਠੀਕ ਆ, ਇਹਦੀ ਵੀ ਏ ਆਈ ਵਗੈਰਾ ਨਹੀਂ ਹੋਈ?
ਨਹੀਂ, ਇਹ ਆਈ ਨਹੀਂ ਹੋਈ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਦੁੱਧ ਬਾਰਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਇਹ ਵੀ ਕ੍ਰੋਸ ਬਰੀਡ ਦੀ, ਫੇਸ ਕੁਆਲਿਟੀ ਸੋਹਣੀ ਆ, ਪ੍ਰਿੰਟ ਸੋਹਣਾ ਜੀ, ਥਣਾਂ ਦੇ ਸਾਈਜ਼ ਬਹੁਤ ਸੋਹਣੇ, ਸੋਹਣਾ ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਬਾਰਾਂ ਕਿਲੋ ਦੁੱਧ ਬਾਈ ਦਸ ਦਾ ਗਿਆਰਾਂ ਕਿਲੋ ਦੀ ਗਾਰੰਟੀ ਲੈਂਦੇ ਆ। ਬਾਈ ਕਹਿੰਦਾ ਘਰੇ ਚਵਾ ਕੇ ਦੇਵਾਂਗੇ, ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ, ਚਾਹੇ ਚਾਰ ਟਾਈਮ, ਚਾਹੇ ਛੇ ਟਾਈਮ, ਚਵਾਈ ਤੁਸੀਂ ਆਪ ਕਰਨੀ ਆ। ਥਣਾਂ ਦੇ ਸਾਈਜ਼ ਸੋਹਣੇ, ਆਰਡਰ ਕੁਆਲਿਟੀ ਸ਼ਾਨਦਾਰ ਆ। ਫੇਸ ਕੁਆਲਿਟੀ ਨੇੜੇ ਤੋਂ ਦਿਖਾ ਦਿੰਦਾ, ਸੋਹਣੀ ਆ, ਹੈਵੀ weight ਦੀ। ਇਹ ਗਾਂ ਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਤੀਹ ਹਜ਼ਾਰ ਹੀ, ਪੱਚੀ ਦੇ ਦਿਆਂਗੇ।
ਠੀਕ ਆ ਜੀ, ਤੀਹ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਪੱਚੀ ਦੀ ਹਾਂ ਨਾ। ਏ ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂ। ਸੀਲ ਸਾਊ ਬਹੁਤ ਜ਼ਿਆਦਾ ਜੀ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣਾ ਗੁਲਾਬੀ ਥਣ ਆ। ਬਾਕੀ ਚਵਾਈ ਤੁਸੀਂ ਕਰ ਹੀ ਲੈਣੀ ਆ ਦੋ ਟਾਈਮ, ਚਾਰ ਟਾਈਮ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਚਾਰ ਨੰਬਰ, ਇਹ ਮਾਈ ਦੀ ਕੀ ਡਿਟੇਲ ਆ ਜੀ?
ਇਹ ਮੱਝ ਤੀਜੇ ਸੂਏ ਸੂਈ ਆ ਜੀ, ਮਗਰ ਕੱਟਾ ਜੀ ਆਹ, ਤੇ ਡੇਢ ਮਹੀਨੇ ਦੀ ਮੈਂ ਗੱਭਣ ਆ।
ਠੀਕ ਆ ਜੀ, ਮਗਰ ਕੱਟਾ ਜੀ, ਡੇਢ ਮਹੀਨੇ ਦੀ ਚੈੱਕ ਪਾਸ ਆ ਜੀ। ਨਹੀਂ ਚੈੱਕ ਨਹੀਂ, ਡੇਢ ਮਹੀਨੇ ਹੋ ਗਿਆ ਏ ਆਈ ਹੋਈ ਨੂੰ, ਆਪਾਂ ਖਾਲੀ ਮੰਨ ਕੇ ਦੇਣੀ ਹੈ?
ਨਹੀਂ, ਚੈੱਕ ਨਹੀਂ ਆਉਂਦੀ। ਹਾਂਜੀ, ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ ਆ, ਗਾਂਹ ਵਾਲੇ ਦੀ ਕਿਸਮਤ ਹੈ।
ਠੀਕ ਆ ਜੀ, ਬਾਈ ਦੱਸਦਾ ਜਿੰਨਾ ਮਾਲਕਾਂ ਤੋਂ ਲਈ ਆ ਡੇਢ ਮਹੀਨਾ ਦੱਸਦੇ ਆ ਏ ਆਈ ਹੋਈ ਨੂੰ, ਬਾਈ ਕਹਿੰਦਾ ਆਪਾਂ ਲਈ ਵੀ ਖਾਲੀ ਆ ਤੇ ਦੇਣੀ ਵੀ ਖਾਲੀ ਆ। ਮਗਰ ਕੱਟਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਉਹੀ ਹੁਣ ਚਾਰ ਕੁ ਮਹੀਨਿਆਂ ਦਾ ਕੱਟਾ ਜੀ।
ਚਾਰ ਕੁ ਮਹੀਨਿਆਂ ਦੇ ਆਸ-ਪਾਸ ਬਾਈ ਕਹਿੰਦਾ ਟਾਈਮ ਹੋ ਗਿਆ। ਦੁੱਧ ਕਿੰਨਾ ਰੈਡੀ ਆ ਇਸ ਵਕਤ ਜੀ?
ਦੁੱਧ ਸੱਤ ਕਿਲੋ, ਆਪਾਂ ਛੇ ਕਿਲੋ ਕਹਿ ਕੇ ਦੇਣੀ ਹੈ।
ਠੀਕ ਆ, ਸੱਤ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਬਾਈ ਕਹਿੰਦਾ ਛੇ ਦੀ ਗਾਰੰਟੀ ਆ, ਕਿਉਂਕਿ ਸੀਜ਼ਨ ਗਰਮੀ ਦਾ, ਥੋੜਾ ਘਣਾ ਗਰਮੀ ਨਾਲ ਵੱਧ ਘੱਟ ਜਾਂਦਾ ਦੁੱਧ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਈ ਕਹਿੰਦਾ ਤਸੱਲੀ ਕਰ ਸਕਦੇ ਆ ਤੁਸੀਂ ਆਪਦੀ ਦੋ ਟਾਈਮ, ਚਾਰ ਟਾਈਮ ਚਵਾਈ ਕਰਕੇ। ਬੱਚੇ ਤੇ ਮਿਲਦੀ ਆ ਜੀ?
ਹਾਂਜੀ, ਬੱਚੇ ਤੇ ਮਿਲਦੀ ਹੈ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਫੇ ਸੀਲ ਸਾਊ ਪੂਰੀ ਆ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ, ਸੋਹਣੀ ਆ।
ਠੰਡੀ ਸੀਲ ਵਾਧੂ ਹੁੰਦਾ।
ਤੀਜੇ ਸੂਏ ਸੂਈ ਬਾਈ?
ਹਾਂਜੀ ਹਾਂਜੀ, ਤੀਜੇ ਸੂਏ।
ਤੀਜੇ ਸੂਏ ਸੂਈ ਹੋਈ ਆ, ਦੇਖ ਸਕਦੇ ਹੋ ਬਰੀਕ ਚਮੜੀ ਦੀ, ਚੌੜਾ ਪਿੱਠ ਪੂੜਾ, ਥਣਾਂ ਦੇ ਸਾਈਜ਼ ਸੋਹਣੇ। ਆਰਡਰ ਦੀ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ, ਚਾਰੇ ਥਣ ਨਿਖੜਵੇਂ। ਚਵਾਈ ਦੀ ਪੋਲੀ ਆ ਜੀ?
ਬਾਹਲੀ ਬੋਲੀ ਹੋਈ, ਜਿਵੇਂ ਮਰਜੀ ਬੈਠੇ।
ਚਵਾਈ ਦੀ ਇੱਕ ਨੰਬਰ ਆ, ਪੋਲੀ ਆ, ਸੀਲ ਸਾਊ ਜ਼ਿਆਦਾ, ਚਾਹੇ ਜਵਾਕ ਚੋਈ ਜਾਣ।
ਚਾਰੇ ਥਾਂ ਨਿਖੜਵੇਂ ਆ, ਸੋਹਣੇ ਸਾਈਜ਼ ਦੇ, ਹੱਥੀ ਚਵਾਈ ਵਾਲੇ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਪਚਵੰਜਾ ਹਜ਼ਾਰ ਆ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਮਾਨ ਤਾਨ ਕਰ ਦਾਂਗੇ।
ਪਚਵੰਜਾ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਜਿਹੜੇ ਬਾਈ ਵੱਲੋਂ ਰੇਟ ਕੀਤੇ ਗਏ ਆ ਕੋਈ ਫਿਕਸ ਨਹੀਂ ਹੁੰਦੇ, ਜਿਹੜਾ ਵੀ ਵੀਰ ਆਊਗਾ ਮਾਨਤਾਨ ਕਰਨਗੇ। ਬਾਈ ਕਹਿੰਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।